ਬੀਤੀ ਰਾਤ ਪੰਜਾਬ ਪੁਲਿਸ ਦਾ ਕਿਸਾਨਾਂ ਦੇ ਉੱਤੇ ਐਕਸ਼ਨ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਹੁਣ ਕਿਸਾਨ ਵੀ ਗੁੱਸੇ ਦੇ ਵਿੱਚ ਆ ਚੁੱਕੇ ਨੇ ਤੇ ਅੱਜ ਵੱਡਾ ਐਲਾਨ ਕਰ ਦਿੱਤਾ। ਜੇਕਰ ਤੁਸੀਂ ਵੀ ਕਿਤੇ ਕੰਮਕਾਰ ਤੇ ਜਾਣਾ ਚਾਹੁੰਦੇ ਹੋ ਤਾਂ ਫਿਰ ਇਹ ਖਬਰ ਜ਼ਰੂਰ ਦੇਖ ਲਓ, ਫੇਰ ਨਾ ਕਿਹੋ ਦੱਸਿਓ ਨਾ, ਸੋਚ ਸਮਝ ਕੇ ਨਿਕਲਿਓ ਅੱਜ ਘਰੋਂ ਬਾਹਰ, ਕਿਉਂਕਿ ਭੜਕੇ ਹੋਏ ਕਿਸਾਨਾਂ ਨੇ ਐਲਾਨ ਹੀ ਅਜਿਹਾ ਕਰ ਦਿੱਤਾ, ਅਜਿਹਾ ਐਲਾਨ ਕਰ ਦਿੱਤਾ ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਦੀ ਸਰਕਾਰ ਵੀ ਹੈਰਾਨ ਹੋ ਗਈ। ਤਾਂ ਅੱਜ ਕੀ ਕਿਸਾਨਾਂ ਦਾ ਇਹ ਐਲਾਨ ਜਿਹੜਾ ਆ ਸਕਸੈਸਫੁਲ ਹੋ ਪਾਏਗਾ? ਕਿਉਂਕਿ ਜਿਸ ਤਰੀਕੇ ਦੇ ਨਾਲ ਪੰਜਾਬ ਸਰਕਾਰ ਦੇ ਵੱਲੋਂ ਬੀਤੀ ਰਾਤ ਕਿਸਾਨਾਂ ਨੂੰ ਖੰਦੇੜਿਆ, ਬਾਰਡਰ ਖਾਲੀ ਕਰਵਾਏ, ਜੋ ਕਿਸਾਨ ਲੀਡਰ ਸੀ ਉਹਨਾਂ ਨੂੰ ਡਿਟੇਨ ਕਰ ਲਿਆ। ਸਰਬਣ ਸਿੰਘ ਪੰਧੇਰ, ਅਭਿਮਨਿਊ ਕੋਹਾੜ, ਬੀਬੀ ਸੁਖਵਿੰਦਰ ਕੌਰ, ਜਗਜੀਤ ਸਿੰਘ ਡੱਲੇਵਾਲ, ਇਹਨਾਂ ਕਿਸਾਨ ਲੀਡਰਾਂ ਨੂੰ ਪਟਿਆਲਾ ਦੇ ਬਹਾਦਰਗੜ੍ਹ ਦੇ ਕਮਾਂਡੋ ਟ੍ਰੇਨਿੰਗ ਕੰਪਲੈਕਸ ਦੇ ਵਿੱਚ ਰੱਖਿਆ ਗਿਆ। ਤਾਂ ਦੇਰ ਰਾਤ ਜਗਜੀਤ ਸਿੰਘ ਡੱਲੇਵਾਲ ਦਾ ਮੈਡੀਕਲ ਚੈੱਕਅਪ ਕਰਨ ਦੇ ਲਈ ਰਜਿੰਦਰਾ ਹਸਪਤਾਲ ਦੀ ਟੀਮ ਵੀ ਪਹੁੰਚੀ ਸੀ। ਪਰ ਅੱਜ ਕਿਸਾਨਾਂ ਦੇ ਵੱਲੋਂ ਜੋ ਐਲਾਨ ਕਰ ਦਿੱਤਾ, ਉਹ ਐਲਾਨ ਕੀ ਹੈ, ਤਾਂ ਇੱਕ ਵਾਰ ਤੁਹਾਨੂੰ ਕਿਸਾਨਾਂ ਦੀ ਜ਼ੁਬਾਨੀ ਸੁਣਾ ਦਿੰਦੇ ਹਾਂ।
ਵੀ ਸਾਰੇ ਇਕਾਈ ਪ੍ਰਧਾਨ ਜਿਹੜੇ ਇੱਥੇ ਆ ਉਹ ਬੇਨਤੀ ਸੁਣ ਲੈਣ, ਜਾਂ ਜਿਹੜੇ ਦੂਜੇ ਮੈਂਬਰ ਆ ਦੂਜੇ ਪਿੰਡਾਂ ਨੂੰ ਜਾਣਦੇ ਆ ਉਹ ਧਿਆਨ ਨਾਲ ਸੁਣ ਲੈਣ। ਕੱਲ ਨੂੰ ਸਾਰਾ ਪੰਜਾਬ ਬੰਦ ਕਰਨਾ ਹੈ। ਜਿੱਥੇ ਵੀ ਨੇੜੇ ਚੌਂਕ ਪੈਂਦਾ ਹੈ, 5, 7, 10 ਪਿੰਡ ਇਕੱਠੇ ਹੋ ਕੇ ਸਾਰਾ ਪੰਜਾਬ ਬੰਦ ਕਰਨਾ ਹੈ। ਮੈਂ ਮੇਰੇ ਬਲਾਕ ਦੀ ਬੇਨਤੀ ਸੁਣ ਲਓ, ਸਾਦਕ ਦੇ ਵਿੱਚ ਸਾਦਕ ਚੌਂਕ ਘੇਰਨਾ ਹੈ। ਜਿਹੜੇ ਅੱਜ ਇੱਥੇ ਪਹੁੰਚ ਨਹੀਂ ਨਾ ਸਕੇ ਉਹ ਸਾਰੇ ਦੇ ਸਾਰੇ ਪਿੰਡ, ਸਾਰੀਆਂ ਭੈਣਾਂ, ਸਾਰੇ ਭਰਾ, ਬੇਨਤੀ ਹੈ ਹਰ ਹਾਲਤ ਦੇ ਵਿੱਚ ਸਾਦਕ ਚੌਂਕ 'ਚ ਪਹੁੰਚਣ। ਜਿੰਨੇ ਮੇਨ ਚੌਂਕ ਹੈ ਸਾਰੇ ਉੱਥੇ ਪਹੁੰਚਣ। ਸੋ ਅੱਜ ਸਾਡੇ ਨਾਲ ਜਿਹੜਾ ਧੋਖਾ ਹੋਇਆ, ਅੱਜ ਦੀ ਸੀਆਈਡੀ ਦੀ ਰਿਪੋਰਟ ਇਹ ਹੈ, ਚਾਰੇ ਪਾਸੇ ਆਪਣੇ ਪੁਲਿਸ ਹੈ। ਉਹਨਾਂ ਦਾ ਮਤਲਬ ਇਹ ਹੈ ਜਿਹੜਾ ਪਰਲੇ ਪਾਸੇ 4 ਕਿੱਲੇ ਉਹਨਾਂ ਨੇ ਜਗ੍ਹਾ ਖਾਲੀ ਕਰਵਾ ਲਈ ਹੈ। ਸਾਡੀਆਂ ਟਰਾਲੀਆਂ ਉਹਨਾਂ ਦੀ ਪਲਾਨ ਹੈ ਵੀ ਚੱਕ ਕੇ ਇੱਥੋਂ ਉੱਥੇ ਲੈ ਕੇ ਜਾਣਾ ਹੈ, ਸਾਨੂੰ ਹਿਰਾਸਤ ਦੇ ਵਿੱਚ ਲੈਣਾ ਹੈ। ਦੋਸਤੋ, ਇੱਕ ਗੱਲ ਸੁਣ ਲਓ, ਜਦੋਂ ਪੂਰੀ ਅੱਗ ਵਰ੍ਹਦੀ ਸੀ ਉਦੋਂ ਅਸੀਂ ਡੱਲੇਵਾਲਾ ਸਾਹਿਬ ਨੂੰ ਚੱਕਣ ਨਹੀਂ ਦਿੱਤਾ। ਅੱਜ ਇਹਨਾਂ ਨੇ ਧੋਖੇ ਨਾਲ ਚੱਕਿਆ ਹੈ। ਅੱਜ ਧੋਖਾ ਨਹੀਂ ਖਾਣਾ, ਜਿਵੇਂ ਮਰਜ਼ੀ ਹੋ ਜੇ। ਗੱਲ ਖਿਆਲ ਨਾਲ ਸੁਣ ਲਿਓ, ਜਿਵੇਂ ਮਰਜ਼ੀ ਹੋ ਜੇ, ਨਹੀਂ ਮੋਰਚਾ ਚੱਕਣ ਦੇਣਾ। ਸਿਰ ਧੜ ਦੀਆਂ ਲਾ ਦਿਆਂਗੇ, ਮੋਰਚਾ ਨਹੀਂ ਚੱਕਣ ਦੇਣਾ। ਅੱਜ ਦੀ ਰਾਤ ਸਾਡੀ ਮੁਸਤੈਦੀ ਦੀ ਰਾਤ ਹੈ। ਸੋ ਇਸ ਵਾਸਤੇ ਸਾਰੇ ਖਿਆਲ ਕਰਨ। ਪਿੱਛੇ ਜਿੰਨੇ ਵੀ ਪਿੰਡਾਂ ਦੇ ਵਿੱਚ ਬੈਠੇ ਆ ਉਹਨਾਂ ਨੇ ਆਪਦੇ ਚੌਂਕ ਘੇਰਨੇ ਆ, 10-10 ਬਲਾਕ ਵਾਈਜ਼, ਇੱਕ ਬਲਾਕ ਇੱਕ ਚੌਂਕ ਘੇਰ ਲੇ। ਜਿਹੜੇ ਬਾਕੀ ਦੇ ਐ, ਇੱਥੇ ਐ ਜਿਹੜੇ, ਉਹਨਾਂ ਨੇ ਆਪਦੇ ਮੋਰਚਿਆਂ ਦੇ ਵਿੱਚ ਡਟੇ ਰਹਿਣਾ ਹੈ। ਅੱਜ ਸਾਡਾ ਸੌਣ ਦਾ ਸਮਾਂ ਹੈ ਨਹੀਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰੋ, ਜਿੰਨੇ ਵੀ ਮੋਰਚੇ 'ਚ ਵੀਰ ਨੇ ਦੱਸਿਆ, ਇਹ ਗੱਲ ਬੜੀ ਧਿਆਨ ਨਾਲ ਸੁਣਨ ਵਾਲੀ ਹੈ। ਪਹਿਲਾਂ ਤਾਂ ਰੋਡ ਸਾਰੇ ਜਾਮ ਹੋਣੇ ਚਾਹੀਦੇ। ਗੱਡੀ ਕਿੱਧਰ ਦੀ ਲੰਘੇ? ਜੇ ਰੋਡ ਸਾਰੇ ਜਾਮ ਹੋਣ ਤਾਂ ਸਾਰੇ ਰੋਡ ਆਟੋਮੈਟਿਕ ਹੀ ਫਸ ਜਾਣਗੇ। ਤੁਸੀਂ ਇਹ ਬੰਦ ਕਿਉਂ ਨਹੀਂ ਕਰਿਆ? ਉੱਥੇ ਟਰਾਲੀ ਲਾਓ, ਉਹ ਗਾਂਹ ਫਸ ਜਾਣਗੇ, ਜਾਣਗੇ, ਖੜ ਕੇ ਗਾਂਹ ਖੜ ਜਾਣਗੇ, ਗਾਂਹ ਕਿਹੜਾ ਨਿਕਲਣਗੇ? ਇਸ ਵਾਸਤੇ ਵੀਰੋ, ਹਮਦਰਦੀ ਵਾਲਾ ਸਮਾਂ ਨਹੀਂ ਰਿਹਾ, ਨਾ ਹੁਣ ਤੁਹਾਡਾ ਕੋਈ ਐਂਬੂਲੈਂਸ ਲੰਘਾਉਣ ਵਾਲਾ ਸਮਾਂ ਹੈ। ਜਿਹੜਾ ਤੁਸੀਂ ਸਮਾਂ ਸਰਕਾਰ ਪੁਲਿਸ ਗੱਡੀਆਂ 'ਚ ਚੱਕਣ ਆ ਗਈ ਹੈ, ਖਿਆਲ ਰਹੇ ਸਾਰੇ, ਵੇਰ ਨਾ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਇਹਨਾਂ ਨੇ ਬੇਅਦਬੀ ਕਰੀ ਆ ਤੇ ਦੋ ਜਵਾਨ ਚੜ੍ਹਾਈ ਕਰੇ ਸੀ ਤੇ ਸਰਕਾਰ ਮੂਧੀ ਕਰਤੀ। ਕੋਈ ਨਹੀਂ ਮਰਨਾ ਯਾਰ, ਇਹਨਾਂ ਦੇ ਗਲ ਲੱਗ ਕੇ ਮਰਾਂਗੇ, ਪਾੜਾਂਗੇ ਸਿਰ, ਮਾਰੋ ਡਾਂਗਾਂ ਸਿੱਧੀਆਂ ਰੱਖ ਰੱਖ ਕੇ। ਇਹ ਖੂਨ ਖਰਾਬਾ ਇਹਨੇ ਵੇਖਣਾ, ਭਗਵੰਤੇ ਨੇ ਇਹਨੂੰ ਵਿਖਾ ਲਿਓ। ਇਹ ਵੇਖਣਾ ਬਹੁਤ ਚਿਰ ਤੇ ਚਾਹੁੰਦੇ ਚਲਾਉਂਦੇ, ਜਿਹੜਾ ਕੁਝ ਕਰਦੇ ਆ, ਜਿੰਨੇ ਕੁ ਵਲੇਟੇ ਗਏ ਵਲੇਟਾਂਗੇ। ਇਸ ਵਾਸਤੇ ਵੀਰੋ, ਖੜ ਜਾਓ ਜਿੱਥੇ ਖੜੇ ਹੋ। ਕਿਸੇ ਨੂੰ ਗੱਡੀ ਵਿੱਚ ਜਾਂ ਬੱਸ ਵਿੱਚ ਅਜੇ ਆਪਾਂ ਨਹੀਂ ਚੜ੍ਹਨ ਦੇਣਾ ਤੇ ਰੋਡ ਇਹ ਜਾਮ ਕਰਦੇ, ਸਾਰੇ ਆਟੋਮੈਟਿਕ ਫਸ ਜਾਣਗੇ ਤੇ ਟਰਾਲੀਆਂ ਲਾਓ। ਇਸ ਵਾਸਤੇ ਕੱਲ੍ਹ ਨੂੰ ਸਾਰਾ ਪੰਜਾਬ ਜਾਮ ਕਰਨਾ ਆਪਾਂ। ਇਹ ਬੇਈਮਾਨ ਸਰਕਾਰ ਨੇ ਪੰਗਾ ਤਾਂ ਲੈ ਲਿਆ। ਦੱਸ ਦਈਏ, ਹਰ ਇੱਕ ਘਰੇ ਸੁਨੇਹਾ ਪਹੁੰਚ ਜੇ ਤੇ ਹਰ ਇੱਕ ਰੋਡ ਜਾਮ ਹੋਣਾ ਚਾਹੀਦਾ ਹੈ। ਚਾਰ ਟਰਾਲੀਆਂ ਨਾਲ ਇੱਕ ਰੋਡ ਜਾਮ ਹੋ ਜਾਂਦਾ ਹੈ। ਜਿੱਥੇ ਕਿਤੇ ਭੀੜੇ ਜਗ੍ਹਾ ਲੱਗਦੀ ਹੈ, ਕੋਈ ਹਮਦਰਦੀ ਵਾਲਾ ਸਮਾਂ ਨਹੀਂ। ਜੇ ਕੋਈ ਹਮਦਰਦੀ ਆਪਾਂ ਬਹੁਤ ਕਰ ਕਰ ਵੇਖ ਲਈ ਇਹਨਾਂ ਤੇ। ਇਸ ਵਾਸਤੇ ਤਕੜੇ ਹੋ ਜਾਓ, ਜਦੋਂ ਪਰਖ ਦੀ ਘੜੀ ਹੈ। ਹੁਣ ਸਾਡੇ ਵਾਸਤੇ ਸਾਨੂੰ ਦਿਸਦਾ ਕੁਛ ਨਹੀਂ ਤੇ ਸੌਣਾ ਕਿਸੇ ਨੇ ਨਹੀਂ। ਜਦੋਂ ਮੌਤ ਸਾਹਮਣੇ ਖੜੀ ਹੋਵੇ, ਫਿਰ ਕਿਹੜੀ ਨੀਂਦ ਆ ਵੀਰੋ? ਇਹ ਬੇਈਮਾਨ ਸਰਕਾਰਾਂ ਨੇ ਸਾਡੇ ਯੋਧੇ ਨੂੰ ਅੱਜ 115, 16 ਦਿਨ ਹੋ ਗਏ ਆ ਤੇ ਇਹਨਾਂ ਨੇ ਧੋਖੇ ਨਾਲ ਉੱਥੇ ਸੱਦ ਕੇ ਗ੍ਰਿਫਤਾਰ ਕਰਿਆ, ਬਰਦਾਸ਼ਤ ਨਹੀਂ ਕਰਾਂਗੇ। ਇਸ ਵਾਸਤੇ ਪਹਿਲਾਂ ਮਰਨ ਕਬੂਲ, ਜੀਵਨ ਕੀ ਫਿਰ ਆਸ। ਪਤਾ ਨਹੀਂ ਕਦੋਂ ਕਿੱਥੇ ਮਰ ਜਾਣਾ ਤੇ ਇੱਥੇ ਮਰਿਆਂ ਦੇ ਮੁੱਲ ਪੈਣੇ ਆ ਵੀਰੋ, ਹੁਣ ਇੱਥੇ ਮੁੱਲ ਪੈਣੇ ਆ।
ਖਨੌਰੀ ਮੋਰਚਾ।
ਤਾਂ ਤੁਸੀਂ ਸੁਣਿਆ, ਕਿਸਾਨਾਂ ਦੇ ਵੱਲੋਂ ਕਹਿ ਦਿੱਤਾ ਕਿ ਅੱਜ ਪੰਜਾਬ ਬੰਦ ਕਰਨਾ। ਹਾਲਾਂਕਿ ਦੇਰ ਰਾਤ ਇਹ ਐਲਾਨ ਕਰ ਦਿੱਤਾ ਸੀ ਕਿ ਕੱਲ੍ਹ ਨੂੰ ਪੰਜਾਬ ਬੰਦ ਕਰਨਾ, ਭਾਵ ਕਿ ਅੱਜ ਦਾ ਦਿਨ ਜੋ ਹੈ ਬੜਾ ਹੀ ਹੱਲੇ ਗੁੱਲੇ ਵਾਲਾ ਹੋ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਬੀਤੀ ਰਾਤ ਪੰਜਾਬ ਦੀ ਪੁਲਿਸ ਦੇ ਵੱਲੋਂ ਕਿਸਾਨਾਂ ਨੂੰ ਬਾਰਡਰਾਂ ਤੋਂ ਉਠਾ ਲਿਆ ਗਿਆ, ਬੱਸਾਂ ਦੇ ਵਿੱਚ ਭਰ ਭਰ ਕੇ ਪੁਲਿਸ ਲੈ ਗਈ। ਜਿਹੜੇ ਕਿਸਾਨ ਪਿਆਰ ਨਾਲ ਮੰਨ ਗਏ, ਜਿਹੜੇ ਕਿਸਾਨ ਕਹਿੰਦੇ ਅਸੀਂ ਤਾਂ ਆਪਣੇ ਘਰਾਂ ਨੂੰ ਜਾਣਾ, ਉਹਨਾਂ ਨੂੰ ਜਾਣ ਦਿੱਤਾ। ਜਿਹੜੇ ਕਿਸਾਨ ਜਿੱਦ ਤੇ ਅੜੇ ਸੀ, ਉਹਨਾਂ ਨੂੰ ਫਿਰ ਚੱਕ ਚੱਕ ਕੇ, ਘੜੀਸ ਘੜੀਸ ਕੇ ਬੱਸਾਂ ਦੇ ਵਿੱਚ ਭਰ ਲਿਆ। ਤਾਂ ਪੰਜਾਬ ਦੀ ਪੁਲਿਸ ਨੇ ਵੱਡਾ ਐਕਸ਼ਨ ਕਰਿਆ। ਹਾਲਾਂਕਿ ਬੀਤੇ ਕੱਲ ਸਵੇਰ ਤੋਂ ਹੀ ਜਿਹੜਾ ਆ ਇਹ ਖਦਸ਼ਾ ਸੀ ਕਿਸਾਨਾਂ ਨੂੰ ਕਿ ਵੱਡਾ ਕੁਝ ਹੋਣ ਵਾਲਾ। ਤਾਂ ਮੀਟਿੰਗ ਬੁਲਾਈ, ਮੀਟਿੰਗ ਚੱਲੀ। ਅੱਗੇ ਦਰਅਸਲ ਤੁਸੀਂ ਦੇਖਦੇ ਹੋਵੋਗੇ ਮੀਟਿੰਗ ਜਿਹੜੀ ਸ਼ਾਮ ਨੂੰ ਚੱਲਦੀ ਆ, ਰਾਤ 10 ਵਜੇ 11 ਵਜੇ ਤੱਕ ਮੀਟਿੰਗ ਖਤਮ ਹੁੰਦੀ ਆ। ਪਰ ਅੱਜ ਜੋ ਮੀਟਿੰਗ ਸੀ ਸੱਤਵੇਂ ਗੇੜ ਦੀ, ਜੋ ਬੀਤੇ ਕੱਲ ਮੀਟਿੰਗ ਸੀ ਸੱਤਵੇਂ ਗੇੜ ਦੀ, ਉਸ ਮੀਟਿੰਗ ਦਾ ਸਮਾਂ ਜਿਹੜਾ ਦੁਪਹਿਰ ਦਾ ਰੱਖਿਆ ਸੀ, 11 ਵਜੇ ਦਾ ਸਮਾਂ ਸੀ, 12 ਵਜੇ ਮੀਟਿੰਗ ਸ਼ੁਰੂ ਹੋਈ, 3 ਵਜੇ ਤੱਕ ਮੀਟਿੰਗ ਖਤਮ ਹੋ ਜਾਂਦੀ ਆ। ਮੀਟਿੰਗ ਤੋਂ ਬਾਅਦ ਕਿਸਾਨ ਜਦੋਂ ਆਪਣੇ ਬਾਰਡਰਾਂ ਵੱਲ ਨੂੰ ਜਾ ਰਹੇ ਹੁੰਦੇ ਨੇ, ਉਸ ਵੇਲੇ ਪੁਲਿਸ ਉਹਨਾਂ ਨੂੰ ਡਿਟੇਨ ਕਰ ਲੈਂਦੀ ਆ। ਤਾਂ ਪਿੱਛੋਂ ਉਹਨਾਂ ਨੂੰ ਡਿਟੇਨ ਕਰਨ ਤੋਂ ਬਾਅਦ ਫਿਰ ਖਨੌਰੀ ਬਾਰਡਰ ਤੇ ਸ਼ੰਭੂ ਬਾਰਡਰ ਵੱਡੀ ਗਿਣਤੀ 'ਚ ਪੁਲਿਸ ਜੋ ਪਹਿਲਾਂ ਹੀ ਤਿਆਰ ਬਰ ਤਿਆਰ ਸੀ, ਉਹ ਪਹੁੰਚ ਜਾਂਦੀ ਆ। ਕਿਸਾਨਾਂ ਦੇ ਘਰ ਜਿਹੜੇ ਬਣਾਏ ਹੋਏ ਸੀ ਉੱਥੇ, ਉਹ ਢਾਹ ਦਿੱਤੇ, ਟੈਂਟ ਪੱਟ ਦਿੱਤੇ, ਸਮਾਨ ਖਿਲਾਰ ਦਿੱਤਾ। ਤਾਂ ਪੁਲਿਸ ਦੇ ਵੱਲੋਂ ਹੁਣ ਦੋਨੋਂ ਬਾਰਡਰ ਖਾਲੀ ਕਰਵਾ ਦਿੱਤੇ ਗਏ ਨੇ। ਤਾਂ ਅੱਜ ਜਾਂ ਫਿਰ ਕੱਲ ਤੋਂ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਜੋ ਇਹ ਸ਼ੰਭੂ ਬਾਰਡਰ ਵਾਲਾ ਰਸਤਾ, ਉਹ ਵੀ ਖੁੱਲ ਜਾਵੇਗਾ। ਤਾਂ ਪਹਿਲਾਂ ਦੀ ਤਰ੍ਹਾਂ ਆਵਾਜਾਈ ਜਿਹੜੀ ਆ, ਉਹ ਇਸ ਹਾਈਵੇ ਦੇ ਉੱਤੇ ਚੱਲਣ ਲੱਗ ਜਾਵੇਗੀ।